ਹਾਂਜੀ ਛਾਤੀ ਦੇ ਵਿੱਚੋਂ ਜਿਹਦੇ 16 ਇੰਚ ਸ਼ਰਟ ਆਉਗੀ ਉਹਨਾਂ ਦੇ ਆਪਾਂ ਮੋਢਾ ਪਾਵਾਂਗੇ 7.5 ਇੰਚ ਰੈਡੀ ਪਾਵਾਂਗੇ ਜਿਵੇਂ ਛਾਤੀ ਦੇ ਵਿੱਚੋਂ 15 ਇੰਚ ਬਣਾ ਰਹੇ ਹੋ ਤੁਸੀਂ ਕਿਸੇ ਵੀ ਪਤਲੇ ਦਾ ਬੱਚੇ ਦਾ ਲਾ ਲਓ ਜਿਵੇਂ ਵੀ ਪਾ ਲਓ ਤੁਸੀਂ ਉਹਨਾਂ ਵਾਸਤੇ ਆਪਾਂ ਨੇ ਪਾਉਣਾ 7 ਇੰਚ ਮੋਢਾ ਹੁਣ ਤੁਸੀਂ ਪਾਉਂਗੇ ਜਿਵੇਂ ਹੁਣ 18 ਤੋਂ ਲੈ ਕੇ 18 ਇੰਚ ਛਾਤੀ ਦੇ ਵਿੱਚ ਤੁਸੀਂ ਪਾ ਸਕਦੇ ਹੋਗੇ 8 ਇੰਚ ਮੋਢਾ ਵੀ ਪੈ ਸਕਦਾ ਹੈ ਜੇ ਤੁਸੀਂ ਪ੍ਰੋਪਰ ਫਿਟਿੰਗ ਦੇ ਵਿੱਚ ਸੂਟ ਪਾਉਣਦੇ ਹੋ ਤਾਂ ਤੁਸੀਂ 7.5 ਇੰਚ ਮੋਢਾ ਵੀ ਪਾ ਸਕਦੇ ਹੋਗੇ 18 ਇੰਚ ਛਾਤੀ ਵਾਸਤੇ ਆ ਹੈਗਾ ਸੀ ਆਪਣਾ 15 ਇੰਚ ਛਾਤੀ ਵਾਸਤੇ ਹੁਣ ਤੁਸੀਂ ਜਿਵੇਂ ਮੰਨ ਲਓ 18.5 ਛਾਤੀ ਦਾ ਸਾਈਜ਼ ਆ 19 ਇੰਚ ਛਾਤੀ ਦਾ ਸਾਈਜ਼ ਆ ਉਹਦੇ ਵਾਸਤੇ ਤੁਸੀਂ 8.5 ਇੰਚ ਮੋਢਾ ਰੈਡੀ ਰੱਖੋਗੇ 19 ਤੋਂ ਲੈ ਕੇ ਤੁਸੀਂ b inch 22 19 ਤੋਂ ਲੈ ਕੇ 20 22 ਛਾਤੀ ਦੇ ਵਿੱਚ ਵੀ ਤੁਸੀਂ 8.5 ਇੰਚ ਮੁੱਢਾ ਪਾ ਸਕਦੇ ਹੋ ਜੇ ਤੁਹਾਡੇ ਬਾਜੂ ਆ ਜਿਹੜੀ ਉਹ ਜਿਆਦਾ ਹੈਲਦੀ ਨਹੀਂ ਹੈਗੇ ਨਾਰਮਲ ਸਾਈਜ਼ ਦੇ ਵਿੱਚੋਂ ਜਿਨ੍ਹਾਂ ਦੇ ਬਾਜੂ ਦੀ ਕੋਈ ਪ੍ਰੋਬਲਮ ਹੁੰਦੀ ਆ ਮੰਨ ਲਓ ਚੈਸਟ ਦੇ ਵਿੱਚ ਉਹਨਾਂ ਦੇ ਘੱਟ ਆਉਂਦਾ ਆ ਬਾਜੂ ਜਿਆਦਾ ਆਉਂਦੀ ਹੁੰਦੀ ਆ ਉਹਨਾਂ ਵਾਸਤੇ ਤੁਸੀਂ ਉਸੇ ਸਾਈਜ਼ ਦਾ ਮੁੱਢਾ ਪਾਉਣਾ ਹੋਊਗਾ ਆਪਾਂ ਮਿੰਕੇ ਵੀ ਦੇਖ ਸਕਦੇ ਆਂਗੇ ਬਾਈ ਚਾਂਸ ਤੁਹਾਨੂੰ ਕਿਸੇ ਵੀ ਚੀਜ਼ ਬਾਰੇ ਇਹਨਾਂ ਦੇ ਵਿੱਚੋਂ ਮੋਡਿਆਂ ਦੇ ਵਿੱਚੋਂ ਜਾਣਕਾਰੀ ਨਹੀਂ ਹੈਗੀ ਵੀ ਆਪਾਂ ਇੰਨੀ ਚੈਸਟ ਤੋਂ ਇੰਨੀ ਚੈਸਟ ਤੱਕ ਕਿੰਨਾ ਮੋਡਾ ਪਾਉਣਾ ਤਾਂ ਤੁਸੀਂ ਆਹ ਚੀਜ਼ਾਂ ਨੂੰ ਨੋਟ ਜ਼ਰੂਰ ਕਰਕੇ ਰੱਖਣਾਗਾ ਵੀ ਇੰਨੇ-ਇੰਨੇ ਮੋਡੇ ਪਾਉਣੇ ਆ ਹੁਣ ਆਪਾਂ ਨੇ ਮੰਨ ਲਓ 21 ਇੰਚ ਛਾਤੀ ਤੋਂ ਲੈ ਕੇ ਤੁਸੀਂ ਜਿਵੇਂ ਮੰਨ ਲਓ 22 ਇੰਚ ਛਾਤੀ 23 ਇੰਚ ਛਾਤੀ ਤੇ 24 ਇੰਚ ਛਾਤੀ ਤੱਕ ਤੁਸੀਂ 9 ਇੰਚ ਮੋਡਾ ਪਾ ਸਕਦੇ ਹੋਗੇ ਜੇ ਮੰਨ ਲਓ ਇਹ ਤੋਂ ਜ਼ਿਆਦਾ ਨਾਪ ਆ ਫਿਲਹਾਲ ਦੇਖੋ ਇਹ ਮੈਕਸਿਮਮ ਨਾਰਮਲ ਨਾਪ ਨੇ ਆਪਣੇ ਜਿੰਨੇ ਕੇ ਆਮ ਆਪਾਂ ਬਣਾਉਂਦੇ ਰਹਨੇ ਆ ਜੇ ਜਿਆਦਾ ਹੈਲਦੀ ਨਾਪ ਦੇ ਵਿੱਚ ਪਾ ਰਹੇ ਹੋ ਤਾਂ ਤੁਸੀਂ ਮੋਢੇ ਨੂੰ ਉਹਦਾ ਨਾਪ ਕੇ ਮੈਂ ਦੱਸਿਆ ਵੀ ਤੁਹਾਨੂੰ ਨਾਪ ਦੇ ਵਿੱਚ ਵੀ ਕਿਸ ਤਰ੍ਹਾਂ ਤੁਸੀਂ ਮੋਢੇ ਦਾ ਨਾਪ ਨਾਪਣਾਗਾ ਉਸ ਤਰੀਕੇ ਨਾਲ ਤੁਸੀਂ ਉਹਦਾ ਹਾਫ ਕਰਕੇ ਮੋਢਾ ਲਓਗੇ 9.5 ਤੱਕ ਵੀ ਆਪਾਂ ਮੋਢਾ ਪਾ ਦਿੰਨੇ ਆ ਜਿਨ੍ਹਾਂ ਦੇ ਬਾਜੂ ਦੀ ਪ੍ਰੋਬਲਮ ਹੁੰਦੀ ਹੈ ਕਿ ਦੇਖੋ ਉਹਨਾਂ ਦੇ ਆਪਾਂ 10 ਇੰਚ ਮੋਢਾ ਵੀ ਪਾਉਣਾ ਪੈਂਦਾ ਆਮ ਦੇਖੋ ਇੰਨਾ ਸਾਈਜ਼ਾਂ ਦੇ ਵਿੱਚ ਤੁਸੀਂ ਮੋਢਾ ਜਿਹੜਾ ਸਾਈਜ਼ ਹੋਊਗਾ ਜਿਹੜਾ ਤੁਸੀਂ ਉਹ ਇੰਨਾ ਹੀ ਪਾਓਗੇ ਹੁਣ ਮੈਂ ਤੁਹਾਨੂੰ ਇਹਨਾਂ ਦੇ ਸਾਈਜ਼ ਵਿੱਚ ਕਟਿੰਗ ਦੱਸੂਗੀ ਵੀ ਤੁਸੀਂ ਕਿਸ ਤਰੀਕੇ ਨਾਲ ਕਿੰਨੀ ਕਟਿੰਗ ਕਰਨੀ ਹੋਊਗੀ ਹਾਂਜੀ ਆਪਾਂ ਨੇ ਤੁਹਾਨੂੰ ਸਮਝਾਉਣ ਵਾਸਤੇ ਮੋਡੇ ਦੇ ਨਿਸ਼ਾਨ ਕਿਸ ਤਰੀਕੇ ਨਾਲ ਲਗਾਉਣੇ ਆ ਕਿਵੇਂ ਲਗਾਉਣੇ ਆਪਾਂ ਨੇ ਇੱਕ ਪੀਸ ਲੈਂਦਾਗਾ ਆਪਣੇ ਕੋਲੇ ਸ਼ਰਟ ਦਾ ਪੀਸ ਇਹ ਨਹੀਂ ਹੈਗਾ ਆਪਾਂ ਨੇ ਇੱਕ ਆਮ ਪੀਸ ਲੈਂਦਾ ਤੁਹਾਨੂੰ ਇਹਦੇ ਵਿੱਚ ਪੂਰੀ ਡਿਟੇਲ ਦੇਵਾਂਗੇ ਵੀ ਕਿਸ ਤਰ੍ਹਾਂ ਤੁਸੀਂ ਮੋਡੇ ਦੇ ਨਿਸ਼ਾਨ ਲਗਾਉਣੇ ਆਗੇ ਦੇਖੋ ਜਦੋਂ ਵੀ ਆਪਾਂ ਤੀਰੇ ਦਾ ਨਿਸ਼ਾਨ ਲਗਾਉਣਾ ਤਾਂ ਆਪਾਂ ਤੀਰੇ ਦਾ ਨਿਸ਼ਾਨ ਇਸ ਤਰ੍ਹਾਂ ਸਿੱਧਾ ਮਿੰਕੇ ਲਗਾਉਨੇ ਹੁੰਦੇ ਨੇ ਦੇਖੋ ਤੁਸੀਂ 6 ਇੰਚ ਤੀਰਾ ਪਾਉਣਾ 6.5 ਉਹ ਜਿੰਨਾ ਵੀ ਤੁਸੀਂ ਤੀਰਾ ਪਾ ਰਹੇ ਹੋਗੇ ਮੰਨ ਲਓ ਮੈਂ ਤੁਹਾਨੂੰ ਦੱਸੂਗੀ ਵੀ 13 ਇੰਚ ਦਾ ਆਪਾਂ ਤੀਰੇ ਦਾ ਨਿਸ਼ਾਨ ਲਗਾਉਣਾ ਕਿਉਂਕਿ 13 ਇੰਚ ਤੀਰਾ ਗਲੇ ਦੇ ਵਿੱਚ ਲਗਾਉਣੇ ਹੁੰਦੇ ਆ ਜਿਹੜੇ ਨਾਰਮਲ ਗਲਾ ਪਾਉਂਦੇ ਨੇ ਜਿਵੇਂ 5.5 ਬੈਕ ਤੋਂ 6.5 ਇੰਚ ਫਰੰਟ ਤੋਂ ਗਲਾ ਪਾਉਂਦੇ ਆ ਹੁਣ ਦੇਖੋ ਮੈਂ ਆਹ نیچے ਨੂੰ ਆਪਾਂ 13 ਇੰਚ ਤੇ ਨਿਸ਼ਾਨ ਲਗਾ ਲਿਆ ਹੁਣ ਦੇਖੋ ਜਿਹੜਾ ਆ نیچے ਨੂੰ ਨਿਸ਼ਾਨ ਲਗਾਉਣਾਗਾ ਜੇ ਤਾਂ ਆਪਣੇ ਕੋਲੇ ਡਬਲ ਇਸ ਤਰ੍ਹਾਂ ਫੋਲਡਿੰਗ ਕਰਕੇ ਕਪੜਾ ਰੱਖਿਆ ਹੋਇਆ ਤਾਂ ਤੁਸੀਂ ਇਹ ਨਿਸ਼ਾਨ 6.5 ਤੇ ਲਗਾਉਣੇ ਹੁੰਦੇ ਆਗੇ ਉਹ ਆਪਾਂ ਕਿਉਂ ਲਗਾਉਣੇ ਨੇ ਕਿਉਂਕਿ ਆਪਾਂ ਇੱਥੋਂ ਸੈਂਟਰ ਦੇ ਵਿੱਚੋਂ ਉਹਨੂੰ ਕੱਟ ਕਰ ਦਿੰਨੇ ਹੁੰਦੇ ਆ ਹੁਣ ਆਪਣੇ ਕੋਲੇ ਇਹ ਇੱਕ ਸਿੰਗਲ ਪੀਸ ਆਗਾ ਤਾਂ ਆਪਾਂ ਨੇ ਜਿਵੇਂ ਸੈਂਟਰ ਦੇ ਵਿੱਚ ਕਈ ਵਾਰ ਫਲਾਵਰ ਇਧਰ ਉਧਰ ਜਾਂਦੇ ਹੁੰਦੇ ਨੇ ਦੇਖੋ ਆਪਾਂ ਨੇ ਇੱਕ ਸਾਈਡ ਵੱਲ ਕਰਕੇ ਰੱਖਣੇ ਆ 셔ਟ ਦੇ ਫਲਾਵਰ ਤਾਂ ਆਪਾਂ ਉਸ ਤਰ੍ਹਾਂ ਦੇ ਤਰੀਕੇ ਨਾਲ ਤੁਹਾਨੂੰ ਦੱਸ ਰਹੇ ਹਾਂਗੇ ਤੁਸੀਂ ਕਿੰਨਾ ਨਿਸ਼ਾਨ ਲਗਾਉਂਗੇ نیچے ਡਾਉਨ ਦਾ ਤਾਂ ਇਹ ਮੈਂ ਲਗਾਉਂਗੀ ਦੇਖੋ ਇੱਥੋਂ 7 ਇੰਚ ਦਾ ਨਿਸ਼ਾਨ ਇਸ ਤਰੀਕੇ ਨਾਲ ਤਾਂ ਮੈਂ ਸਕੁਅਰ ਦੇ ਨਾਲ ਬਿਲਕੁਲ ਸਿੱਧਾ ਨਿਸ਼ਾਨ ਲਗਾਉਂਗੀ ਦੇਖੋ ਆਵਲੀ ਚੀਜ਼ ਦਾ ਤੇ ਜਿਹੜਾ ਆਪਾਂ ਨੇ ਆ ਨਿਸ਼ਾਨ ਲਗਾਉਣਾਗਾ ਹੁਣ ਆਪਾਂ ਲਗਾਉਣਾ ਇੱਥੋਂ ਫਿਟਿੰਗ ਦਾ ਨਿਸ਼ਾਨ ਫਿਟਿੰਗ ਮੰਨ ਲਓ ਤੁਸੀਂ ਇਹਨਾਂ ਦੇ ਆਉਂਦੀ ਆ 18 ਇੰਚ ਤਾਂ ਮੈਂ 9 ਇੰਚ ਦਾ ਨਿਸ਼ਾਨ ਲਗਾ ਲਿਆ ਹੁਣ ਆਪਾਂ ਨੇ ਜਿਹੜਾ ਤੀਰਾ ਪਾਇਆ ਸੀ ਇਹ ਪਾਇਆ ਸੀ 13 ਇੰਚ ਤਾਂ ਜਿਹੜਾ ਆਪਾਂ ਨੇ نیچے ਵਾਲਾ ਡਾਊਨ ਦਾ ਨਿਸ਼ਾਨ ਲਗਾਉਣਾਗਾ ਉਹ ਆਪਾਂ ਦੋ ਸੂਤ ਕੱਟ ਲਗਾਵਾਂਗੇ ਉਹ ਆਪਾਂ ਇੱਥੋਂ ਨਿਸ਼ਾਨ ਨਹੀਂ ਲਗਾਉਂਦੇ ਕੱਟ ਉਹ ਆਪਾਂ ਆਹ ਚੀਜ਼ ਤੋਂ ਲਗਾਉਣਾ ਮੰਨ ਲਓ ਤੁਸੀਂ ਉੱਪਰੋਂ 5 ਇੰਚ ਛੱਡ ਕੇ ਤੁਸੀਂ ਇੱਥੋਂ 5 ਇੰਚ ਛੱਡ ਕੇ ਨਿਸ਼ਾਨ ਲਗਾਉਂਗੇ ਜਿਹੜਾ ਆਪਾਂ ਦੋ ਸੂਤ ਕੱਟ ਲਗਾਉਣਾ 13 ਇੰਚ ਤੇ ਲਗਾਇਆ ਤਾਂ ਆਪਾਂ ਇਹਨੂੰ ਸਵਾ 6 ਤੇ ਨਿਸ਼ਾਨ ਲਗਾਵਾਂਗੇ ਤਾਂ ਤੁਸੀਂ ਇੱਥੋਂ ਸਿੱਧਾ ਨਿਸ਼ਾਨ ਕਿਸ ਤਰੀਕੇ ਨਾਲ ਲਗਾਓਗੇ ਦੇਖੋ ਆਹ ਚੀਜ਼ ਦਾ ਐਸ ਦੇ ਹਿਸਾਬ ਨਾਲ ਸ਼ੇਪ ਲਗਾ ਲਓਗੇ ਵੀ ਆਹ ਚੀਜ਼ ਦੀ ਹੁਣ ਤੁਸੀਂ ਇੱਥੋਂ ਪਾ ਦੋਗੇ ਗੁਲਾਈ ਦੇਖੋ ਆਪਾਂ ਨੇ ਆਹ ਸ਼ੇਪ ਪਾ ਲਈ ਹੁਣ ਤੁਸੀਂ ਇਹਨੂੰ ਬੈਕ ਦੀ ਕਟਾਈ ਪਾਉਣੀ ਆ ਕਿਸ ਹਿਸਾਬ ਦੇ ਨਾਲ ਪਾਉਣੀ ਆ ਤੁਸੀਂ ਦੇਖੋ ਮੰਨ ਲਓ ਜਿਹੜਾ ਆਪਾਂ ਨੇ ਚੌਰਸ ਨਿਸ਼ਾਨ ਲਗਾਇਆਗਾ ਕਈ ਵਾਰ ਆਪਾਂ ਨੂੰ ਇਸ ਤਰ੍ਹਾਂ ਪਤਾ ਨਹੀਂ ਚੱਲਦਾ ਹੈਗਾ ਵੀ ਆਪਾਂ ਨੇ ਆ ਸ਼ੇਪ ਕਿਸ ਤਰੀਕੇ ਨਾਲ ਦੇਣੀ ਆ ਤੁਸੀਂ ਨੇ ਕੀ ਧਿਆਨ ਰੱਖਣਾ ਜਿਹੜੀ ਆਪਾਂ ਨੇ ਚੌਰ ਸਕੁੰਜਾ ਬਣਾਇਆ ਦੇਖੋ ਆਪਾਂ ਨੇ ਆ ਚੀਜ਼ ਚੌਰਸ ਬਣਾਈ ਆ ਤੁਸੀਂ ਇੱਥੋਂ ਮਿਣਕੇ 1.5 ਇੰਚ ਦੇ ਨਿਸ਼ਾਨ ਲਗਾ ਲਓਗੇ ਆਹ ਵਾਲਾ 1.5 ਤੇ ਨਿਸ਼ਾਨ ਲੱਗ ਗਿਆ ਆਪਾਂ ਨੇ ਹੁਣ ਜਿਹੜੀ ਆਪਾਂ ਨੇ ਬੈਕ ਦੀ ਗਲਾਈ ਪਾਉਣੀ ਆ ਉਹ ਤੁਸੀਂ ਦੇਖੋ ਕਿਸ ਹਿਸਾਬ ਨਾਲ ਪਾਉਣੀ ਆ ਤਾਂ ਤੁਸੀਂ ਇਸ ਹਿਸਾਬ ਦੇ ਨਾਲ ਇਹਦੀ ਗਲਾਈ ਪਾਉਂਗੇ ਆ ਦੇਖੋ ਇਹਦੀ ਗਲਾਈ ਇੱਥੋਂ ਘੁੰਮੂਗੀ ਜਿਹੜਾ 1.5 ਇੰਚ ਤੇ ਨਿਸ਼ਾਨ ਲਗਾਇਆ ਆਹ ਦੇਖੋ ਜਿਹੜੀ ਆਪਣੀ ਆ ਤਾਂ ਪਾਈਆ ਤੁਹਾਨੂੰ ਬੈਕ ਦੀ ਗਲਾਈ ਬਾਰੇ ਦੱਸਿਆ ਹੋਇਆਗਾ ਆ ਆ ਪਾਈਆ ਆਪਣੀ ਫਰੰਟ ਦੀ ਸ਼ੇਪ ਜਦੋਂ ਵੀ ਤੁਸੀਂ ਬੈਕ ਦੀ ਸ਼ੇਪ ਪਾਉਂਗੇ ਤਾਂ ਇੱਕੋ ਦਮ ਇਹਦੇ ਨਾਲ ਨਹੀਂ ਲਗਾਉਣੀ ਹੈਗੀ ਮੰਨ ਲਓ ਤੁਸੀਂ ਨੇ ਇੱਥੋਂ ਤਿਰਸ਼ੀ ਤਿਰਸ਼ੀ ਲੈ ਕੇ ਜਾਣੀ ਹੋਗੀ ਜੇ ਤੁਸੀਂ ਇਹ ਗਲਾਈ ਨੂੰ ਬਿਲਕੁਲ ਦੇਖੋ ਇਸ ਤਰੀਕੇ ਨਾਲ ਦੇ ਨਾਲ ਲਗਾ ਦੋਗੇ ਤਾਂ ਜਿਹੜੀ ਜਿਹੜੀ ਬੈਕ ਤੋਂ ਆ ਉਹ ਕੀ ਖਿੱਚ ਪੈਣ ਲੱਗ ਜੂਗੀ ਜੋ ਤੁਸੀਂ ਮੇਨ ਚੀਜ਼ਾਂ ਦਾ ਇਹੀ ਧਿਆਨ ਰੱਖਣਾ ਜਦੋਂ ਆਪਾਂ ਫਰੰਟ ਦੀ ਸ਼ੇਪ ਪਾ ਰਹੇ ਹਾਂਗੇ ਤਾਂ ਆਪਾਂ ਨੇ ਇਸ ਤਰ੍ਹਾਂ ਇੱਥੋਂ ਗਲਾਈ ਦੇਣੀ ਆ ਤਾਂ ਜਿਹੜਾ ਆਪਣਾ ਚੌਰਸ ਬਣਿਆ ਇਹ ਤੋਂ 1.5 ਇੰਚ ਬਣ ਕੇ ਤੁਸੀਂ ਇੱਥੋਂ ਇਸ ਤਰੀਕੇ ਨਾਲ ਇਹਦੀ ਸ਼ੇਪ ਪਾ ਦੇਣੀ ਹੈ ਜੀ ਹੁਣ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਆਹ ਵਾਲੀ ਗਲਾਈ ਦੀ ਸ਼ੇਪ ਦਿਖਾਉਣੀ ਹੈ ਵੀ ਕਿਸ ਤਰੀਕੇ ਨਾਲ ਤੁਸੀਂ ਦੇਖੋ ਇਹਦੀ ਗਲਾਈ ਪਾ ਰਹੇ ਹਾਂ ਆ ਦੇਖੋ ਆਪਣੀ ਗਲਾਈ ਦੀ ਸ਼ੇਪ ਹੋ ਗਈ ਹੁਣ ਆਪਾਂ ਨੇ ਕੀ ਕਰਨਾ ਹੋਊਗਾ ਫਰੰਟ ਵਾਲਾ 1/2 ਇੰਚ ਡਾਊਨ ਕਰ ਦਾਂਗੇ ਦਾ ਆਪਾਂ ਮੰਨ ਲਓ ਕਟਿੰਗ ਕਰ ਦਾਂਗੇ ਆ ਦੇਖੋ ਇਹ ਆਪਾਂ ਸੋਨੂੰ ਕਟਾਈ ਵੀਰੇ ਦੱਸ ਦਿਨਾ ਵੀ ਜਿਹੜਾ ਆਪਾਂ 1/2 ਇੰਚ ਫਰੰਟ ਵਾਲਾ ਪੀਸ ਕੱਟ ਤੇ ਬੈਕ ਵਾਲਾ ਵੱਧ ਕੱਟਦੇ ਹੁੰਨੇ ਆ ਉਹ ਆਪਾਂ ਨੇ ਸਿੱਧੇ ਸਿੰਗਲ ਪੀਸ ਰੱਖੇ ਸੀ ਤਾਂ ਕਰਕੇ ਆਪਾਂ ਨੇ 7 ਇੰਚ ਧੀਰੇ ਦਾ ਨਿਸ਼ਾਨ ਲਗਾਇਆ ਸੀ ਤਾਂ ਆਪਾਂ ਨੇ 1/2 ਇੰਚ ਕੱਟਤਾ ਹੁਣ ਆਪਣਾ ਕਟਾਈ ਦਾ ਇਹ 6 1/2 ਇੰਚ ਦੇਖੋ ਰੈਡੀ ਰਹਿ ਗਿਆ ਜਦੋਂ ਵੀ ਆਪਾਂ ਬੈਕ ਪਾਉਣੇ ਤਾਂ ਆਪਾਂ 1/2 ਇੰਚ ਵਧਾ ਕੇ ਪਾਉਣੇ ਹੁੰਨੇ ਆ ਜਿਹਦੇ ਕਾਰਨ ਕਿ ਆਪਣੀ ਸ਼ਰਟ ਦੀ ਜਿਹੜੀ ਸ਼ਰਟ ਮੰਨ ਲਓ ਪਿੱਛੇ ਵੱਲ ਨਹੀਂ ਜਾਂਦੀ ਹੈਗੀ ਹਮੇਸ਼ਾ ਵਾਸਤੇ ਅੱਗੇ ਵੱਲ ਸ਼ਰਟ ਆਉਂਦੀ ਹੈਗੀ ਜਿਹੜਾ ਆਪਾਂ ਦੇਖੋ ਤੁਹਾਨੂੰ ਤੁਸੀਂ ਆਹ ਦੋ ਸੂਤ ਆਪਾਂ ਨੇ ਘਟਾ ਕੇ ਲਗਾਇਆਗਾ ਵੀ ਆਪਾਂ ਇੱਥੋਂ 13 ਦੇ ਨਿਸ਼ਾਨ ਲਗਾਇਆ ਇੱਥੋਂ ਸਵਾ ਤੇ ਲਗਾਇਆ ਇਦੇ ਨਾਲ ਜਦੋਂ ਕਿਸੇ ਸ਼ਰਟ ਦੇ ਵਿੱਚ ਮੰਨ ਲਓ ਤੁਸੀਂ ਆਹ ਪਲੇਟ ਵਗੈਰਾ ਪਾ ਰਹੇ ਹੋਗੇ ਜਦੋਂ ਪਲੇਟ ਪਾਉਣੇ ਕਈ ਵਾਰ ਤੁਹਾਡੇ ਤੋਂ ਪਲੇਟ ਆ ਪਤਲੀ ਪੈ ਜਾਂਦੀ ਆ ਜਾਂ ਬਰੀਕ ਪਾ ਲੈਣੇ ਹੋਗੇ ਇਹ ਕੀ ਹੋਊਗੀ ਜਿਹੜੀ ਤੁਹਾਡੀ ਆਹ ਕਟਾਈ ਹੋਊਗੀ ਚੀਜ਼ ਦੋ ਸੂਤੇ ਤੋਂ ਘਟਾ ਕੇ ਲਗਾਓਗੇ ਇਹਦੇ ਨਾਲ ਸ਼ਰਟ ਦੇ ਵਿੱਚ ਬਿਲਕੁਲ ਵੀ ਬਲ ਨਹੀਂ ਬੈਣਗੇ ਜੇ ਮੈਂ ਸਹੀ ਤਰੀਕੇ ਨਾਲ ਜੇ ਇਦਾਂ ਦੀ ਕਟਿੰਗ ਕਰੀ ਹੋਊਗੀ ਤੁਹਾਡੀ ਇੱਕਦਮ ਜਮਾ ਬਿਲਕੁਲ ਸਾਫ਼ ਇਥੋਂ ਫਿਨਿਸ਼ਿੰਗ ਆਊਗੀ ਕੋਈ ਵੀ ਬਲ ਵਗੈਰਾ ਨਹੀਂ ਪਊਗਾ ਜਦੋਂ ਵੀ ਤੁਸੀਂ ਆਹ ਚੀਜ਼ ਦੀ ਕਟਾਈ ਕਰਦੇ ਹੋ ਤਾਂ ਦੋ ਸੂਤ ਘਟਾ ਕੇ ਹੀ ਕਰਿਆ ਕਰੋ ਜੇ ਨਾਰਮਲ ਪਲੇਟਾਂ ਪਾਉਣੇ ਹੋ ਜੇ ਤੁਸੀਂ ਆਹ ਵਾਲੀ ਇਤ ਨੂੰ ਮੋਟਾ ਰੱਖ ਦਿਓਗੇ ਤਾਂ ਤੁਸੀਂ ਆਹ ਜਿਹੜੀ ਸ਼ੇਪ ਆ ਬਿਲਕੁਲ ਸਿੱਧੀ ਵੀ ਲਗਾ ਸਕਦੇ ਹੋਗੇ ਵਿੱਚ ਵਿੱਚ ਤਾਂ ਦੇਖੋ ਪਲੇਟਾਂ ਪਾਉਣ ਦਾ ਤਰੀਕਾ ਬਹੁਤ ਹੀ ਬਰੀਕ ਹੁੰਦਾ ਜਿਵੇਂ ਪੈਰ ਪੈਰ ਦੀ ਹੀ ਪਲੇਟ ਪੈ ਪਾਉਂਦੇ ਨੇਗੇ ਵਿੱਚ ਪਲੇਟ ਇੱਥੋਂ ਮੋਟੀ ਰੱਖਦੇ ਤੇ ਤਰਸ਼ੀ ਰੱਖਦੇ ਨੇਗੇ ਉਹਦੇ ਨਾਲ ਕੀ ਹੁੰਦੀ ਆਪਣੀ ਫਿਟਿੰਗ ਵਧੀਆ ਹੁੰਦੀ ਆ ਤਾਂ ਤੁਸੀਂ ਜਿਹੜਾ ਉਹ ਨਿਸ਼ਾਨ ਆ ਇੱਥੋਂ ਸਿੱਧਾ ਵੀ ਲਗਾ ਸਕਦੇ ਹੋਗੇ ਇਹ ਸੀ ਆਪਣੇ ਮੋਡੇ ਦੀ ਕਟਾਈ ਬਾਰੇ ਤੇ ਨਾਲੇ ਆਪਾਂ ਨੇ ਤੁਹਾਨੂੰ ਬਾਜੂ ਦੇ ਮੋਡੇ ਬਾਰੇ ਦੱਸਿਆ ਸੀ ਕਿੰਨੇ ਇੰਚ ਛਾਤੀ ਨੂੰ ਕਿੰਨੇ ਇੰਚ ਮੋਢਾ ਪਾਉਣਾ ਜੇ ਤੁਹਾਨੂੰ ਸਾਨੂੰ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਸਾਨੂੰ ਵੀਡੀਓ ਰਾਹੀਂ ਆਪਣਾ ਜਰੂਰ ਦੱਸਿਓ ਵੀ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਇਹ ਸਮਝਾਉਣ ਵਾਲੀ ਵੀਡੀਓ ਤੁਹਾਨੂੰ ਆਪਾਂ ਨੇ ਪੂਰੀ ਡਿਟੇਲ ਵਿੱਚ ਦੇ ਵਿੱਚ ਦੱਸਿਆ ਗਿਆ ਇਹਦੇ ਵਿੱਚ ਵੀ ਕਿਸ ਤਰ੍ਹਾਂ ਤੁਸੀਂ ਇਹਦੇ ਮੋਢੇ ਦੀ ਗਲਾਈ ਪਾਉਣੀ ਆ ਕਿਸ ਤਰ੍ਹਾਂ ਤੁਸੀਂ ਇਹਦਾ ਕੰਦਾ ਪਾਉਣਾ ਕਿੰਨੀ ਇਹਦੀ ਫਿਟਿੰਗ ਦਾ ਨਿਸ਼ਾਨ ਲਗਾ ਕੇ ਕਿੰਨਾ ਤੁਹਾਨੂੰ ਮੋਢਾ ਚਾਹੀਦਾਗਾ ਤਾਂ ਸਾਨੂੰ ਕਮੈਂਟ ਰਾਹੀਂ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ